ਲੈ ਮਿੱਤਰੋ, ਅੱਜ ਲੱਖੀ ਬਾਈ ਨੇ ਫੇਰ ਧਮਾਕਾ ਕਰਤਾ, ਕਹਿੰਦੇ ਨਵੀਂ ਕੰਬਾਈਨ ਇੱਕ ਹੋਰ ਸੇਲ ਕਰਤੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ।
ਆਹ ਕੰਬਾਈਨ ਅੱਜ ਫੇਰ ਸੇਲ ਕਰਤੇ ਆ।
ਹਾਂ, ਸਾਰੇ ਭਰਾਵਾਂ ਨੂੰ ਮੌੜ ਕੰਬਾਈਨ ਸੇਲਜ਼ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ।
ਅੱਜ ਸਰਦਾਰ ਸਰਪੰਚ ਸਿੰਘ, ਸਰਪੰਚ ਸਾਹਿਬ ਅਹ, ਜ਼ਿਲ੍ਹਾ ਫਰੀਦਕੋਟ, ਦਰਸ਼ਨ ਸਿੰਘ ਧਾਲੀਵਾਲ।
ਠੀਕ ਹੈ ਜੀ, ਬਾਪੂ ਜੀ ਨਾਲ ਗੱਲਬਾਤ ਕਰਦੇ ਆ।
ਬਾਪੂ ਜੀ ਨਾਲ ਗੱਲ ਕਰੋ।
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਵਧਾਈਆਂ ਜੀ ਤੁਹਾਨੂੰ।
ਸਵਾ ਵਧਾਈਆਂ ਜੀ।
ਠੀਕ ਹੈ ਜੀ, ਲੈ ਕੇ ਫਿਰ ਕੰਬਾਈਨ ਹੈ ਜੀ।
ਹਾਂਜੀ।
ਕਿਵੇਂ ਲੱਗਿਆ ਬਾਈ?
ਬਸ ਠੀਕ ਹੈ।
ਵਧੀਆ ਸੁਭਾਅ ਦਾ?
ਵਧੀਆ ਸੁਭਾਅ ਹੈ।
ਠੀਕ ਹੈ ਜੀ।
ਮੈਂ- ਮਿਲਣਸਾਰ ਹੈ।
ਕਿੱਥੋਂ ਆਏ ਸੀ ਬਾਪੂ ਜੀ ਆਪਾਂ?
ਅਸੀਂ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ ਤੋਂ।
ਫਰੀਦਕੋਟ ਤੋਂ।
ਠੀਕ ਹੈ ਜੀ, ਕੰਬਾਈਨ ਵਧੀਆ ਜੀ?
ਹਾਂਜੀ, ਠੀਕ ਹੈ, ਲੱਗੀ ਹੈ।
ਠੀਕ ਹੈ ਜੀ।
ਨਿੱਕਾ ਮੋਟਾ ਜਿਹੜਾ ਸੀ ਉਹ ਇਹਨਾਂ ਨੇ ਕਰ ਕਰ ਦਿੱਤਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਬਾਕੀ ਕੰਮ ਕਰ ਥੋੜਾ ਬਹੁਤਾ ਹੁੰਦਾਗਾ, ਬਾਕੀ ਚਾਲ ਚਲਾਵਾ ਜਿਵੇਂ ਤੇਲ ਪਾਣੀ ਸਹੀ ਬਦਲੀ ਜਾਵੇ ਫਿਰ ਵਧੀਆ ਚੱਲੀ ਜਾਂਦੀ ਹੈ ਨਾ ਜੀ।
ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ। ਰੇਟ ਕਿਵੇਂ ਲੱਗਿਆ ਜੀ?
ਇਹ ਠੀਕ ਲੱਗਾ ਜੀ।
ਵਧੀਆ ਲੱਗਿਆ?
ਬਹੁਤ ਵਧੀਆ।
ਮਾਰਕੀਟ ਘੁੰਮ ਕੇ ਆਏ ਸਾਰੀ?
ਸਭ ਸਭ ਕੁਝ ਵੇਖ ਕੇ ਅਗਲਾ ਤੁਰਦਾ।
ਸਹੀ ਗੱਲ ਹੈ ਜੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਬਾਕੀ ਬਾਪੂ ਜੀ ਨੂੰ ਵਧਾਈਆਂ ਜ਼ਰੂਰ ਦਿਓ।
ਬਹੁਤ ਬਹੁਤ।
ਤੇ ਨਾਮ ਕੀ ਹੈ ਬਾਪੂ ਜੀ ਆਪਣਾ?
ਦਰਸ਼ਨ ਸਿੰਘ ਧਾਲੀਵਾਲ।
ਠੀਕ ਹੈ, ਸਰਪੰਚ ਹੋਣਗੇ।
ਹਾਂਜੀ ਹਾਂ।
ਠੀਕ, ਸਾਬਕਾ ਸਰਪੰਚ।
ਸਾਬਕਾ ਸਰਪੰਚ।
ਠੀਕ ਹੈ ਬਾਈ ਜੀ, ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ ਬਾਈ ਜੀ, ਤੇ ਕਰ ਦਿਓ ਮੂੰਹ ਮਿੱਠਾ ਬਾਪੂ ਜੀ। ਚਲੋ ਬਈ, ਵਧਾਈਆਂ ਜ਼ਰੂਰ ਦੇ ਦਿਓ। ਆ ਲੱਖੀ ਨਾਲ ਦੇ।
ਵਧਾਈਆਂ ਬਾਪੂ ਜੀ ਤੁਹਾਨੂੰ।
ਠੀਕ ਹੈ ਯਾਰ, ਲੱਖੀ ਨਾਲ ਦੀ ਨਾਲ ਕੰਬਾਈਨ ਬਾਰੇ ਆਪਾਂ ਗੱਲਬਾਤ ਕਰ ਦਿਆਂਗੇ।
ਬਹੁਤ ਬਹੁਤ।
ਦੱਸੋ ਬਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਮਸ਼ੀਨ ਸੀ ਬਾਈ ਬੱਬੂ।
ਠੀਕ ਹੈ ਜੀ।
ਹਾਂਜੀ।
ਕੰਡੀਸ਼ਨ ਬਾਈ ਚੈੱਕ ਕਰ ਲਓ ਬਈ, ਪੂਰੀ ਚੰਗੀ ਕੰਡੀਸ਼ਨ ਦੀ ਪਈ ਆ।
ਤੇ
ਤੇ ਆਹ ਨਵੀਂ ਲਵਾਤੀ ਆ ਬਈ ਚਾਦਰ, ਹੀਟਰ ਚਾਦਰ।
ਆਹ ਚਾਦਰ ਲੱਗੀ ਹੋਈ ਸੀ, ਪ੍ਰੈਸ਼ਰ ਫਰੂਸਰ ਬਦਲ ਕੇ ਦਿੱਤਾ ਆਪਾਂ, ਤੇ ਉਨਾਹਠ ਗਿਆਰਾਂ ਟਰੈਕਟਰ ਬਾਈਆਂ ਨੂੰ ਫਿੱਟ ਕਰਕੇ ਦਿੱਤਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਸਰਪੰਚ ਸਾਹਿਬ ਬੰਦੇ ਬਹੁਤ ਵਧੀਆ ਨੇ, ਮਿਲਣਸਾਰ ਬੰਦੇ ਆ।
ਠੀਕ ਹੈ ਜੀ।
ਹਾਂ, ਉਹਦੇ ਪਹਿਲੇ ਦਿਨ ਜਦੋਂ ਆਏ, ਬਸ ਫਿਰ ਸੌਦਾ ਮੈਨੂੰ ਕਹਿੰਦੇ ਵੀ ਲੈ ਕੇ ਜਾਣੀ ਹੈ ਮਸ਼ੀਨ।
ਲੈ ਮਿੱਤਰੋ,
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੇ ਬਾਪੂ ਜੀ ਜਿਵੇਂ ਮੈਂ ਕਿਹਾ ਮਰਜ਼ੀ ਕਰ ਲਓ, ਬਹੁਤ ਵਧੀਆ ਬੰਦੇ।
ਠੀਕ ਹੈ ਜੀ। ਰੇਟ ਰੇਟ ਵੀ ਜਾਇਜ਼ ਦਿੱਤਾਗਾ।
ਰੇਟ ਪੂਰਾ ਜੈ ਗੱਡਮਾ ਰੇਟ ਦਿੱਤਾ ਆਪਾਂ।
ਠੀਕ ਹੈ ਜੀ। ਲੈ ਮਿੱਤਰੋ,
ਹਾਂ, ਰੇਟ ਆਪਾਂ ਚੁਰੰਜਾ ਇੰਚੀ ਮਸ਼ੀਨ ਕਟਰ ਤੇ ਮੋਟਰਾਂ ਵਾਲੀ ਤੇ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਦੀ ਦਿੱਤੀ ਹੈ।
ਠੀਕ ਹੈ ਜੀ, ਚਾਰ ਲੱਖ ਤੇ ਦਸ ਹਜ਼ਾਰ ਰੁਪਏ, ਚੁਰੰਜਾ ਇੰਚੀ ਮਸ਼ੀਨ।
ਦਸ ਹਜ਼ਾਰ ਦੀ ਚੁਰੰਜਾ ਇੰਚੀ ਮਸ਼ੀਨ।
ਲਓ ਮਿੱਤਰੋ, ਕਿੰਨੇ
ਹਾਂ, ਸਾਰੀ ਬਾਸਕਟ ਬੋਸਕਟ ਨਵੀਂ ਸੀ ਬੱਬੂ।
ਕਿੰਨੇ ਸਟਾਫ ਕਰਾ ਲਈ ਹੈਗੀ ਬਾਈ ਜੀ?
ਤੇ ਇਹ ਛੇ ਸਟਾਰ ਵਰਕਰਾਂ ਵਾਲੀ ਆ, ਚੁਰੰਜਾ ਇੰਚੀ ਆ।
ਠੀਕ ਹੈ। ਕਟਰ ਕਾ ਫੁੱਟ ਆ ਗਈ?
ਕਟਰ ਇਹਦਾ ਚੌਦਾਂ ਫੁੱਟ ਆ ਗਿਆ। ਫਿੰਗਰਾਂ ਫੁੰਗਰਾਂ ਸਾਰੀਆਂ ਨਵੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਹਾਂ, ਫਿੰਗਰਾਂ ਫੁੰਗਰਾਂ ਸਾਰੀਆਂ ਨਵੀਆਂ ਨੇ, ਬਹੁਤ ਸੋਹਣੀ ਮਸ਼ੀਨ ਸੀ।
ਲੈ ਮਿੱਤਰੋ, ਦੇਖ ਸਕਦੇ ਹੋਗੇ। ਠੀਕ ਹੈ ਜੀ, ਮਤਲਬ ਫੁੱਲ ਓਕੇ ਕੰਮ ਕਰਕੇ ਦਿੱਤਾ ਨਾ।
ਹਾਂ ਹਾਂ, ਰਿਪੇਅਰ।
ਰੂਲਾ ਦੇਖੋ ਬਈ, ਪੂਰਾ ਸਾਫ ਹੈ ਨਾ, ਓਰੀਜਨਲ ਰੰਗ ਵੀ ਅਜੇ ਤੱਕ ਪਿਆ ਹੈਗਾ ਨਾ ਬਈ।
ਹਾਂ, ਰੀਨਾ ਰੰਗ ਪਿਆ ਸਾਰਾ। ਹਾਂ, ਹਲਕੀ ਫੁਲਕੀ।
ਠੀਕ ਹੈ ਬਾਈ ਜੀ, ਚਾਰ ਲੱਖ ਦਸ ਹਜ਼ਾਰ ਰੁਪਏ ਦੀ।
ਚਾਰ ਲੱਖ ਦਸ ਹਜ਼ਾਰ ਰੁਪਏ ਦੀ ਆਪਾਂ ਮਸ਼ੀਨ ਦਿੱਤੀ ਹੈ।
ਠੀਕ ਹੈ ਜੀ। ਏਰੀਆ ਹੈਗਾ ਸੀਗਾ ਫਰੀਦਕੋਟ ਹੈ ਨਾ ਬਾਈ ਜੀ?
ਫਰੀਦਕੋਟ, ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਸਾਬਕਾ ਸਰਪੰਚ, ਪਿੰਡ ਭਾਣਾ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ,
ਤੇ ਹੋਰ ਕੰਬਾਈਨਾਂ ਵੀ ਹੈਗੀਆਂ ਨੇ ਬਈ ਆਪਣੇ ਕੋਲੇ?
ਆਪਣੇ ਕੋਲੇ ਹੈਗੀਆਂ ਨੇ ਦੋ ਬਲਕਾਰਾਂ, ਆ ਜਾਣਗੀਆਂ ਸਵੇਰੇ, ਅੱਜ ਲੈਣ ਗਏ ਹੋਏ ਆ।
ਠੀਕ ਹੈ, ਠੀਕ ਹੈ ਜੀ।
ਤੇ ਚਾਰ ਸਟੈਂਡਰਡਾਂ ਨੇ, ਇੱਕ ਵੱਡੀ ਹੈ।
ਠੀਕ ਹੈ।
ਹਾਂ ਹਾਂ।
ਬਾਕੀ ਵੀਡੀਓ ਵੀ ਹੋਊਗਾ ਤੇ ਬਾਕੀ ਬਈ ਕਮੈਂਟ ਦੇ ਵਿੱਚ ਸਰਪੰਚ ਜੀ ਨੂੰ ਵਧਾਈਆਂ ਜ਼ਰੂਰ ਦੇ ਦਿਓ। ਧੰਨਵਾਦ ਜੀ।